राज्यसभा में नहीं जा रहा।
ਜਿੱਤ ਗਏ ਨੇ ਸੰਜੀਵ ਅਰੋੜਾ, ਕੀ ਹੁਣ ਅਰਵਿੰਦ ਕੇਜਰੀਵਾਲ ਜਾਣਗੇ ਰਾਜ ਸਭਾ? ਇਹ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਸੀ। ਲਗਾਤਾਰ ਚੋਣਾਂ ਤੋਂ ਪਹਿਲਾਂ ਜਦੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਇੱਕ ਉਮੀਦਵਾਰ ਦੇ ਤੌਰ ਤੇ ਲੁਧਿਆਣਾ ਪੱਛਮੀ ਦੇ ਵਿੱਚ ਉਤਾਰਿਆ ਗਿਆ, ਉਦੋਂ ਤੋਂ ਹੀ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ ਹੁਣ ਅਰਵਿੰਦ ਕੇਜਰੀਵਾਲ ਆਪਣਾ ਰਾਹ ਸਾਫ਼ ਕਰ ਰਹੇ ਨੇ ਰਾਜ ਸਭਾ ਜਾਣ ਦਾ। ਉਸ ਨੂੰ ਲੈ ਕੇ ਜਦੋਂ ਜਿੱਤੇ ਤੇ ਇਸ ਤੋਂ ਬਾਅਦ ਵੀ ਸਵਾਲ ਖੜਾ ਹੋਇਆ ਕਿ ਹੁਣ ਰਾਜ ਸਭਾ ਦੀ ਕੁਰਸੀ ਅਰਵਿੰਦ ਕੇਜਰੀਵਾਲ ਦੀ ਹੋਵੇਗੀ, ਪਰ ਹੁਣ ਤਾਂ ਇਹ ਪੂਰੀ ਕਾਇਆ ਹੀ ਪਲਟ ਗਈ। ਜੀ ਹਾਂ, ਅਰਵਿੰਦ ਕੇਜਰੀਵਾਲ ਦਾ ਇਸ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਕਹਿ ਰਹੇ ਨੇ ਆਪ ਸੁਪਰੀਮੋ ਕਿ ਮੈਂ ਰਾਜ ਸਭਾ ਨਹੀਂ ਜਾਵਾਂਗਾ। ਤੁਸੀਂ ਵੀ ਸੁਣੋ ਅਰਵਿੰਦ ਕੇਜਰੀਵਾਲ ਦਾ ਇਹ ਬਿਆਨ।
राज्यसभा से कौन जाएगा ये पॉलिटिकल अफेयर्स कमेटी तय करेगी हमारी, लेकिन मैं नहीं जा रहा, केजरीवाल नहीं जा रहा। आपने तो मेरे को कई बार भेज दिया अभी तक। आ, मैं आम मैं राज्यसभा में नहीं जा रहा, लेकिन कौन जाएगा ये पॉलिटिकल अफेयर्स कमेटी तय। मैं राज्यसभा में नहीं जा रहा।
ਜਿੱਤ ਗਏ ਨੇ ਸੰਜੀਵ ਅਰੋੜਾ, ਕੀ ਹੁਣ ਅਰਵਿੰਦ ਕੇਜਰੀਵਾਲ ਜਾਣਗੇ ਰਾਜ ਸਭਾ? ਇਹ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਸੀ। ਲਗਾਤਾਰ ਚੋਣਾਂ ਤੋਂ ਪਹਿਲਾਂ ਜਦੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਇੱਕ ਉਮੀਦਵਾਰ ਦੇ ਤੌਰ ਤੇ ਲੁਧਿਆਣਾ ਪੱਛਮੀ ਦੇ ਵਿੱਚ ਉਤਾਰਿਆ ਗਿਆ, ਉਦੋਂ ਤੋਂ ਹੀ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ ਹੁਣ ਅਰਵਿੰਦ ਕੇਜਰੀਵਾਲ ਆਪਣਾ ਰਾਹ ਸਾਫ਼ ਕਰ ਰਹੇ ਨੇ ਰਾਜ ਸਭਾ ਜਾਣ ਦਾ। ਉਸ ਨੂੰ ਲੈ ਕੇ ਜਦੋਂ ਜਿੱਤੇ ਤੇ ਇਸ ਤੋਂ ਬਾਅਦ ਵੀ ਸਵਾਲ ਖੜਾ ਹੋਇਆ ਕਿ ਹੁਣ ਰਾਜ ਸਭਾ ਦੀ ਕੁਰਸੀ ਅਰਵਿੰਦ ਕੇਜਰੀਵਾਲ ਦੀ ਹੋਵੇਗੀ, ਪਰ ਹੁਣ ਤਾਂ ਇਹ ਪੂਰੀ ਕਾਇਆ ਹੀ ਪਲਟ ਗਈ। ਜੀ ਹਾਂ, ਅਰਵਿੰਦ ਕੇਜਰੀਵਾਲ ਦਾ ਇਸ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਕਹਿ ਰਹੇ ਨੇ ਆਪ ਸੁਪਰੀਮੋ ਕਿ ਮੈਂ ਰਾਜ ਸਭਾ ਨਹੀਂ ਜਾਵਾਂਗਾ। ਤੁਸੀਂ ਵੀ ਸੁਣੋ ਅਰਵਿੰਦ ਕੇਜਰੀਵਾਲ ਦਾ ਇਹ ਬਿਆਨ।
राज्यसभा से कौन जाएगा ये पॉलिटिकल अफेयर्स कमेटी तय करेगी हमारी, लेकिन मैं नहीं जा रहा, केजरीवाल नहीं जा रहा। आपने तो मेरे को कई बार भेज दिया अभी तक। आ, मैं आम मैं राज्यसभा में नहीं जा रहा, लेकिन कौन जाएगा ये पॉलिटिकल अफेयर्स कमेटी तय। मैं राज्यसभा में नहीं जा रहा।
ਜਿੱਤ ਗਏ ਨੇ ਸੰਜੀਵ ਅਰੋੜਾ, ਕੀ ਹੁਣ ਅਰਵਿੰਦ ਕੇਜਰੀਵਾਲ ਜਾਣਗੇ ਰਾਜ ਸਭਾ? ਇਹ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਸੀ। ਲਗਾਤਾਰ ਚੋਣਾਂ ਤੋਂ ਪਹਿਲਾਂ ਜਦੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਇੱਕ ਉਮੀਦਵਾਰ ਦੇ ਤੌਰ ਤੇ ਲੁਧਿਆਣਾ ਪੱਛਮੀ ਦੇ ਵਿੱਚ ਉਤਾਰਿਆ ਗਿਆ, ਉਦੋਂ ਤੋਂ ਹੀ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ ਹੁਣ ਅਰਵਿੰਦ ਕੇਜਰੀਵਾਲ ਆਪਣਾ ਰਾਹ ਸਾਫ਼ ਕਰ ਰਹੇ ਨੇ ਰਾਜ ਸਭਾ ਜਾਣ ਦਾ। ਉਸ ਨੂੰ ਲੈ ਕੇ ਜਦੋਂ ਜਿੱਤੇ ਤੇ ਇਸ ਤੋਂ ਬਾਅਦ ਵੀ ਸਵਾਲ ਖੜਾ ਹੋਇਆ ਕਿ ਹੁਣ ਰਾਜ ਸਭਾ ਦੀ ਕੁਰਸੀ ਅਰਵਿੰਦ ਕੇਜਰੀਵਾਲ ਦੀ ਹੋਵੇਗੀ, ਪਰ ਹੁਣ ਤਾਂ ਇਹ ਪੂਰੀ ਕਾਇਆ ਹੀ ਪਲਟ ਗਈ। ਜੀ ਹਾਂ, ਅਰਵਿੰਦ ਕੇਜਰੀਵਾਲ ਦਾ ਇਸ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਕਹਿ ਰਹੇ ਨੇ ਆਪ ਸੁਪਰੀਮੋ ਕਿ ਮੈਂ ਰਾਜ ਸਭਾ ਨਹੀਂ ਜਾਵਾਂਗਾ। ਤੁਸੀਂ ਵੀ ਸੁਣੋ ਅਰਵਿੰਦ ਕੇਜਰੀਵਾਲ ਦਾ ਇਹ ਬਿਆਨ।
राज्यसभा से कौन जाएगा ये पॉलिटिकल अफेयर्स कमेटी तय करेगी हमारी, लेकिन मैं नहीं जा रहा, केजरीवाल नहीं जा रहा, आपने तो मेरे को कई बार भेज दिया अभी तक। हाँ, मैं आम मैं राज्यसभा में नहीं जा रहा, लेकिन कौन जाएगा ये पॉलिटिकल अफेयर्स कमेटी तय।